ਮੈਂ ਕੱਲ੍ਹ ਸਭ ਤੋਂ ਪਹਿਲੀ ਗੱਲ ਸੀ ਵੀ ਜਿਹੜਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਬਾਕੀ ਤਾਂ ਕੋਈ ਗੱਲ ਨਹੀਂ। ਜਿਹੜਾ ਤੂੜੀ ਵਾਲਾ ਨੁਕਸਾਨ ਹੈ ਤਾਂ ਅਸੀਂ ਜਿਹੜੇ ਵੀ ਕਿਸਾਨ ਦਾ ਜਿੰਨਾ ਹੋਇਆ ਉਹ ਮੈਂ ਆਪ ਦੀ ਤਨਖਾਹ ਚੋਂ ਖਰੀਦ ਕੇ ਦੇ ਦਾਂਗਾ ਉਹਨਾਂ ਨੂੰ, ਕੋਈ ਇਸ਼ੂ ਨਹੀਂ ਹੈ ਜੀ। ਜਿੱਥੋਂ ਮਰਜ਼ੀ ਲੈ ਲੈਣ, ਮੈਨੂੰ ਦੱਸ ਦੇਣ ਵੀ ਇੰਨੇ ਦੀ ਤੂੜੀ ਆਈ ਆ, ਉਹ ਮੈਂ ਦੇ ਦਾਂਗਾ। ਅਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਸਾਰਾ ਸੰਭਵ ਇਹਨਾਂ ਦੀ ਮਦਦ ਕਰ ਰਹੇ ਹਾਂ ਜੀ। ਬਚਾਅ ਇਹ ਹੋ ਗਿਆ ਵੀ ਤੂੜੀ ਸੀ, ਮਤਲਬ ਦਾਣਾ ਸੰਭਾਲਿਆ ਹੋਇਆ ਸੀ। ਕੁਛ ਤਾਂ ਜੋ ਸਰਕਾਰ ਤਾਂ ਜੋ ਕਰ ਸਕਦੇ, ਫਾਇਰ ਬ੍ਰਿਗੇਡ ਭੇਜੇਗੀ, ਇਲਾਜ ਕਰਾ ਦੇਗੀ। ਮਤਲਬ ਚਲੋ ਮੈਂ ਵੀ ਇੱਕ ਇਨਸਾਨੀਅਤ ਦੇ ਨਾਤੇ ਤੂੜੀ ਖਰੀਦ ਕੇ ਜੋ ਵੀ ਕਰਨ ਘਾਟਾ ਪੂਰਾ ਕਰ ਦਾਂਗੇ ਆਪਾਂ, ਬਟ ਇਹ ਵਾਰਦਾਤਾਂ ਨਾ ਹੋਣ ਜੀ। ਇਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ? ਮੈਨੂੰ ਲੱਗਦਾ ਵੀ ਜਿੱਥੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਨਾ ਵੀ ਸਰ੍ਹੋਂ ਦੇ ਕਿਆਰੇ ਬੀਜ ਦਿਓ ਦੋ ਦੋ, ਇੱਕ ਇੱਕ ਦੋਨੇ ਕਿਸਾਨ ਬੀਜ ਲੈਣ, ਸਰ੍ਹੋਂ ਪਹਿਲਾਂ ਕੱਟੀ ਜਾਊਗੀ, ਉਹ ਅੱਗ ਫਿਰ ਅੱਗੇ ਚੱਲ ਚੱਲੂਗੀ ਨਾ ਅੱਗ ਉਹਦੇ ਵਿੱਚ ਵੀ। ਦੂਜਾ ਜਾਂ ਕੋਈ ਜਿਵੇਂ ਤੁਸੀਂ ਕਹਿੰਦੇ ਆ, ਮੈਂ ਕਹਿੰਦਾ ਬਰਸੀਨ ਹੋਵੇ ਜੀ, ਮੱਕੀ ਝੁਲਸੀ ਗਈ, ਬੰਦੇ ਤਾਂ ਬਚ ਜਾਣਗੇ ਨਾ, ਫਸਲ ਦੀ ਕਮੀ ਤਾਂ ਪੂਰੀ ਕੀਤੀ ਜਾ ਸਕਦੀ ਹੈ ਜੀ। ਪਹਿਲਾਂ ਸਰ੍ਹੋਂ ਬੀਜਤੀ, ਬਾਅਦ 'ਚ ਉੱਥੇ ਚਾਰਾ ਬੀਜਿਆ ਹੋਵੇ ਜੀ, ਹਰੀ ਬੈਲਟ ਆ ਗਈ ਵਿਚਾਲੇ ਨਾ ਜੀ, ਮਤਲਬ ਫਿਰ ਅੱਗ ਅੱਗੇ ਨਹੀਂ ਵਧੂਗੀ। ਜਿਵੇਂ ਆ ਹੁਣ ਤਾਂ ਕੋਈ ਕਿਤੇ ਰੁਕਣਾ ਹੀ ਨਹੀਂ ਨਾ ਇਹਨੇ, ਮਤਲਬ ਭਾਵੇਂ ਚਾਰ ਪੰਜ ਦਸ ਕਿਲੋਮੀਟਰ ਲੰਘ ਜੇ, ਕਈ ਜਗ੍ਹਾ 'ਤੇ ਹੋਇਆ ਵੀ ਆ, ਕਈ ਪਿੰਡਾਂ 'ਚ ਸੌ ਸੌ ਦੋ ਦੋ ਸੌ ਕਿੱਲਾ ਸੜਿਆ ਵੀ ਆ ਜੀ।
ਇਹ ਤਾਂ ਕਈ ਪਿੰਡਾਂ 'ਚ ਲੰਘ ਜਾਂਦੀ ਜੀ।
ਮਤਲਬ ਲੋਕਾਂ ਦੀ ਤਾਂ ਪੰਜ ਚਾਰ ਚਾਰ ਸੌ ਕਿੱਲਾ ਕਣਕ ਸੜ ਗਈ ਹੈ ਨਾ, ਉਹ ਤਾਂ ਖਾਣ ਨੂੰ ਦਾਣੇ ਵੀ ਨਹੀਂ ਰਹਿੰਦੇ ਘਰ 'ਚ ਹੁਣ, ਜਿਹੜੇ ਜਿਹੜੇ ਬੰਦੇ ਸਾਰੀ ਸੜ ਗਈ ਜ਼ਮੀਨ ਦੇ ਉੱਤੇ, ਹੁਣ ਤਾਂ ਵਿਚਾਰੇ ਦਾਣੇ ਵੀ ਮੁੱਲ ਲੈਣੇ ਪੈਂਦੇ ਆ ਉਹਨੂੰ ਤਾਂ। ਸੋ ਇਹ ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਜੀ। ਪਰ ਫਿਰ ਵੀ ਮੈਂ ਕਹਿੰਦਾ ਵੀ ਚਲੋ ਵਾਹਿਗੁਰੂ ਠੀਕ ਕਰੇ, ਉਹ ਤੰਦਰੁਸਤ ਹੋ ਜਾਏ। ਅਤੇ ਇਹਨਾਂ ਦਾ ਜਿਹੜਾ ਇਲਾਜ ਹੈ ਅਸੀਂ ਉਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਉਹਨਾਂ ਨੇ ਮੈਨੂੰ ਫੋਨ ਆਇਆ ਸੀ, ਮੈਂ ਕਿਹਾ ਜੀ, ਉਹ ਕਹਿੰਦੇ ਡਾਕਟਰ ਸਾਹਿਬ ਇਹਨਾਂ ਦਾ ਸਾਰਾ ਇਲਾਜ ਕਰਾਓ ਵੀ ਉਹਦੇ 'ਚ ਕਮੀ ਨਹੀਂ ਰਹਿਣੀ ਚਾਹੀਦੀ, ਇਲਾਜ ਸਾਰਾ ਅਸੀਂ ਇਹਨਾਂ ਦਾ ਫ੍ਰੀ ਕਰਾਵਾਂਗੇ ਜੀ ਸਾਰਾ। ਇੱਕ ਤਾਂ ਇਹ ਮਦਦ ਹੈ, ਬਾਕੀ ਪਰਿਵਾਰ ਦੀ ਹੋਰ ਸੰਭਵ ਵੀ ਜੋ ਵੀ ਉਹਨਾਂ ਦੀ ਹੋਰ ਮਦਦ ਹੈ ਮੈਂ ਕਰਕੇ ਵੀ ਆਇਆ, ਹੋਰ ਵੀ ਕਰਾਂਗੇ। ਇਸ ਤੋਂ ਅੱਗੇ ਅਰਦਾਸ ਹੈ ਜੀ ਆਪਾਂ, ਬਾਕੀ ਮਦਦ ਸਰਕਾਰ ਵੱਲੋਂ ਇਲਾਜ ਦੀ ਔਰ ਉਹਨਾਂ ਦੇ ਪਰਿਵਾਰ ਦੀ ਬਾਂਹ ਫੜਨੀ ਔਰ ਜਿਹੜੇ ਕਿਸਾਨਾਂ ਦਾ ਇੱਥੇ ਨੁਕਸਾਨ ਹੋਇਆ ਉਹਨਾਂ ਸਾਰਿਆਂ ਦੀ ਬਾਂਹ ਫੜਨੀ। ਸਰਕਾਰ ਇਹਨਾਂ ਦੇ ਨਾਲ ਖੜ੍ਹੀ ਹੈ ਜੀ, ਪੂਰੀ ਡਟ ਕੇ ਖੜ੍ਹੀ ਹੈ। ਅਸੀਂ ਇਹ ਸਾਰਾ ਕੁਝ ਕਰਾਂਗੇ।